ਦੱਸਦਾ ਕਿ ਤੁਸੀਂ ਤਿਆਰ ਮੰਨ ਕੇ ਆਇਓ ਬਈ 2-4 ਦਿਨ ਲਿਜਾ ਵੀ ਸਕਦੀ ਆ। ਤਿਆਰੀ ਬਹੁਤ ਸੋਹਣੀ ਕੀਤੀ ਹੋਈ ਹੈ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫਿੱਟ ਫਿੱਟ ਲੇਵਾ ਵੀਰੇ। ਫਿਟਨੈਸ ਚੈੱਕ ਕਰ ਸਕਦੇ ਹੋ ਲੇਵੇ ਦੀ। ਮੰਨ ਲਓ ਇਹੋ ਜਿਹਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟ ਈਸੇ ਖਾਂ ਜੀ ਤੇ ਜ਼ਿਲ੍ਹੇ ਮੋਗੇ ਚੋਂ ਆਪਾਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਆ ਜੀ। ਪੰਜ ਤਾਂ ਗੱਭਣ ਵਹਿੜਾਂ ਨੇ, ਇੱਕ ਬਾਈ ਕੋਲ HF heifer ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਹਰਪ੍ਰੀਤ ਸਿੰਘ, ਐਡਰੈਸ ਜੀ ਕੋਟ ਈਸੇ ਖਾਂ, ਜੀਰਾ ਰੋਡ, ਜ਼ਿਲ੍ਹਾ ਮੋਗਾ।
ਠੀਕ ਆ ਜੀ, ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ 7888308326।
ਠੀਕ ਹੈ ਜੀ। ਛੇ ਨਗ ਆ ਜੀ ਅੱਜ?
ਹਾਂਜੀ।
ਚਿੱਟੀ ਵਹਿੜ ਤੋਂ ਬਾਈ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਵਹਿੜ ਦਾ ਜੀ?
ਸੂਆ ਹਜੇ ਜੀ ਪਹਿਲਾ ਹੀ ਹੈ।
ਪਹਿਲਾ। ਦੰਦੋਂ ਕਿਵੇਂ ਆ ਜੀ ਇਹ?
ਦੰਦੋਂ ਨਹੀਂ ਕਿ ਜਵਾਨ ਹੀ ਹੈ।
ਠੀਕ ਹੈ ਜੀ। ਕੱਦ ਕਾਠ ਵੱਡਾ ਹੀ ਆ ਜਾਂਦਾ ਤੇ ਕਿੰਨਾ ਕੁ ਸਮਾਂ ਕੱਢਦੀ ਹੈ ਜੀ?
ਬਸ ਤਿਆਰ ਹੀ ਹੈ ਜੀ।
ਠੀਕ ਹੈ, ਤਿਆਰ ਹੀ ਹੈ। ਕਿੰਨਾ ਪਿਆ ਜੂ ਦੁੱਧ ਬਾਈ?
ਇਹ 30-35 ਕਿਲੋ ਦੇ ਦੂ।
ਠੀਕ ਹੈ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਹਾਂਜੀ।
ਕੋਈ ਸੀਮਨ ਰਿਕਾਰਡ ਮਿਲਿਆ ਜੀ ਇਹਦਾ?
ਹਾਂਜੀ, ਡੈਨਮਾਰਕ ਦਾ।
ਆਪ ਡੈਨਮਾਰਕਾ ਦੀ ਆ?
ਨਹੀਂ ਨਹੀਂ, ਠੀਕ ਹੈ।
ਜਿਹੜਾ ਲੱਗਿਆ ਜੀ। ਠੀਕ ਹੈ, ਤੋਰ ਕੇ ਦਿਖਾ ਦੀ ਵੀਰੇ, ਬਾਹਰ ਨੂੰ ਲੈ ਆਈ। ਕੱਦ ਕਾਠ ਵੱਡਾ ਹੀ ਆ ਜਾਂਦਾ ਜੀ। ਜਾਤ ਬਰੀਡ ਦਾ ਕੋਈ ਅੰਤ ਨਹੀਂ। ਬਰੀਡ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਵੈਸੇ ਇਹੋ ਜਿਹੀਆਂ ਵਹਿੜਾਂ ਨੂੰ ਸੀਮਨ ਦੱਸਣ ਦੀ ਲੋੜ ਨਹੀਂ ਹੁੰਦੀ ਜੀ। ਢਾਂਚਾ ਬਹੁਤ ਸੋਹਣਾ ਤਿਆਰ ਕੀਤਾ ਵਾ ਜੀ। ਸੋਹਣਾ ਫਿੱਟ ਫਿੱਟ ਲੇਵਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਇੱਧਰ ਨੂੰ ਲੈ ਜੀ ਵੀਰੇ, ਥੋੜੀ ਜਿਹੀ ਲੰਮੀ ਤੋਰ ਕੇ ਦਿਖਾ ਦੀ। ਇਹ ਤੁਹਾਨੂੰ ਵਹਿੜ ਵੀਰੇ ਤਾਂ ਇੱਕ ਵਹਿੜ ਜ਼ਿਆਦਾ ਲੰਮੀ ਤੋਰਾਂਗੇ ਕਿਉਂਕਿ ਇਹ ਚੰਗੀ ਕੀਮਤ ਦੀ ਵਹਿੜ ਆ ਤੇ ਚੰਗਾ ਦੁੱਧ ਇਹਨੇ ਪੈਦਾ ਕਰਨਾ। ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੋਵੇ ਤਾਂ ਤੁਹਾਡੇ ਵਾਸਤੇ ਤੋਹਫਾ ਆਪਾਂ ਕਹਿ ਸਕਦੇ ਹਾਂ ਜੀ। ਸਮਾਂ ਲਗਭਗ ਬਾਈ ਦੱਸਦਾ ਕਿ ਤੁਸੀਂ ਤਿਆਰ ਮੰਨ ਕੇ ਆਇਓ ਬਈ 2-4 ਦਿਨ ਲਿਜਾ ਵੀ ਸਕਦੀ ਆ। ਤਿਆਰੀ ਬਹੁਤ ਸੋਹਣੀ ਕੀਤੀ ਹੋਈ ਹੈ ਜੀ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫਿੱਟ ਫਿੱਟ ਲੇਵਾ ਵੀਰੇ। ਫਿਟਨੈਸ ਚੈੱਕ ਕਰ ਸਕਦੇ ਹੋ ਲੇਵੇ ਦੀ। ਮੰਨ ਲਓ ਇਹੋ ਜਿਹਾ ਨਗੀਨਾ ਪੀਸ ਵੀਰੇ ਤਿਆਰ ਕਰਨਾ ਹੋਵੇ, ਤੁਹਾਨੂੰ ਵੀ ਪਤਾ ਮਿਹਨਤ, ਸਮਾਂ ਤੇ ਪੈਸਾ ਵੀਰੇ ਬਹੁਤ ਲੱਗ ਜਾਂਦਾ। ਅੱਜ ਤੁਹਾਨੂੰ ਤਿਆਰ ਵਹਿੜ ਮਿਲ ਜਾਣੀ ਹੈ ਇਹ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਤੇ ਵੀਰੇ ਇਹਦੀ ਜਾਇਜ਼ ਜਿਹੀ ਕੀਮਤ ਕੀ ਰਹਿਣ ਵਾਲੀ ਹੈ ਜੀ?
1.5 ਲੱਖ ਦੀ ਐਸ ਨੂੰ
ਹੋ ਜੂ ਮਾਣ ਤਾਣ ਮਾੜਾ ਮੋਟਾ?
ਹਾਂਜੀ ਕਰ।
ਠੀਕ ਹੈ ਜੀ। 1.5 ਲੱਖ ਰੁਪਏ ਦੀ ਬਾਈ ਕਹਿੰਦਾ ਯੈਸ ਨੋ ਆ, ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਜੀ। ਬਾਕੀ ਵਹਿੜ ਚੰਗੀ ਆ। 2 ਨੰਬਰ ਨਗ, ਸੂਆ ਕਿੰਨਵਾਂ ਜੀ ਇਹਦਾ?
ਸੂਆ ਪਹਿਲਾ ਹੀ ਹੈ ਜੀ।
ਠੀਕ ਆ, ਇਹ ਦੰਦੋਂ ਕਿਵੇਂ ਆ ਜੀ?
ਦੋਂਦੀ ਹੈ ਜੀ।
ਦੋ ਦੰਦ ਬੱਚਾ ਹੀ ਆ ਜੀ।
ਹਾਂਜੀ।
ਠੀਕ ਆ, ਕਿੰਨਾ ਕੁ ਸਮਾਂ ਕੱਢਦੀ ਆ ਜੀ?
ਸਮਾਂ ਜੀ ਹਫਤਾ ਕੁ ਲੈ ਜੂ।
ਹਜੇ ਹਫਤਾ ਲੈ ਜੂ। ਥਣਾਂ ਦੀ ਫੁੱਲ ਗਾਰੰਟੀ ਆ ਜੀ?
ਹਾਂਜੀ ਹਾਂਜੀ।
ਕਿੰਨਾ ਪਿਆ ਜੂ ਕਰਮ ਵਾਲੀ ਦੁੱਧ ਬਾਈ?
ਆਜੂ ਜੀ 20 ਕਿਲੋ ਪਿਆ ਜੂ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਮੂੰਹ ਤੋਂ ਦੋ ਦੰਦ ਬੱਚਾ ਹੀ ਆ, ਰੰਗ ਕੁਆਲਿਟੀ ਪੂਰੀ ਚੰਗੀ ਆ ਤੇ ਹਜੇ 10 ਦਿਨ ਪਏ ਆ ਤੇ ਤਿਆਰੀ ਕਰਮ ਵਾਲੀ ਦੀ ਤੁਸੀਂ ਚੈੱਕ ਕਰ ਸਕਦੇ ਹੋ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਰੰਗ ਪ੍ਰਿੰਟ ਤੁਹਾਡੇ ਸਾਹਮਣੇ। ਲੈ ਚੱਲੀ ਵੀਰੇ। ਮੰਨ ਲਓ ਕਲਰ ਹੀ ਬਲੈਕ ਆ ਜਾਂਦਾ ਤੇ ਪਰ ਜੇ ਆਪਾਂ ਸਨੱਖ ਪੁਣੇ ਦੀ ਗੱਲ ਕਰੀਏ ਤਾਂ ਵੈੜ ਤੇ ਵੀਰੇ ਸਨੱਖ ਪੁਣਾ ਬਹੁਤ ਜ਼ਿਆਦਾ।
ਉਹ ਪਹਿਲੀ ਵਾਰੀ ਬੋਲਿਆ।
ਗਰਮੀਆਂ ਦਾ ਤੋਹਫਾ, ਮੱਝਾਂ ਵਰਗਾ ਕਰਮ ਵਾਲੀ ਨੇ ਦੁੱਧ ਪਿਆ ਦੇਣਾ। ਥਣ ਕੱਲਾ ਕੱਲਾ ਨਿਖੜਵਾ, ਫੋੜ ਛਾਂਗ ਭੂਰਾ ਵੀ ਨਹੀਂ, ਮੰਨ ਲਾ ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼ ਆ। ਕਲਰ ਹੀ ਬਲੈਕ ਆ ਤੇ ਤੁਸੀਂ ਸ਼ਾਈਨਿੰਗ ਚੈੱਕ ਕਰੋ, ਜਿਵੇਂ ਹਨਾ ਬਾਈ ਤੇਲ ਝੱਸਿਆ ਹੁੰਦਾ ਕਰਮ ਵਾਲੀ ਦੇ। ਨੈਚੁਰਲ ਆ ਵੀਰੇ, ਕੋਈ ਐ ਨੀ ਗਾ ਸੁਰਖੀ ਪਾਊਡਰ ਨਹੀਂ ਲਾਇਆ, ਨੈਚੁਰਲੀ ਐ ਰਹਿਣਾ। ਤੇ ਹਜੇ 10 ਦਿਨ ਪਏ ਆ, 10 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰ ਲੂਗੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਢਿੱਲ ਬਹੁਤ ਪਈ ਆ ਹਵਾਨੇ 'ਚ, ਸਾਰੀ ਵਾਲ ਢਿੱਲ ਕਰਮ ਵਾਲੀ ਨੇ ਕੱਢ ਕੇ ਸੂਣਾ। ਤੇ ਇਹਦੀ ਕੀਮਤ ਬਾਈ?
ਇਹਦੀ 82,000।
ਹੋ ਜੂ ਮਾੜਾ ਮੋਟਾ ਲੈਸ ਜੀ?
ਹਾਂਜੀ, ਕਰ
ਠੀਕ ਹੈ ਜੀ। ਨਗ ਨੰਬਰ ਆ ਗਿਆ ਬਾਈ 3 ਆਪਣਾ।
ਹਾਂ।
ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਹੈਗਾ ਜੀ ਤੀਜਾ।
ਤੀਜਾ ਸੂਆ ਸੂੰਦੀ ਹੈ। ਕਿੰਨਾ ਸਮਾਂ ਕੱਢਦੀ ਹੈ ਜੀ ਇਹ?
ਬਸ 2-3 ਦਿਨ ਲਊ।
ਤਿਆਰ ਮੰਨ ਕੇ ਆ ਜੇ।
ਹਾਂਜੀ।
ਕੀ ਮਿਲਕ ਰਿਕਾਰਡ ਆ ਜੀ ਇਹਦਾ?
ਮਿਲਕ ਰਿਕਾਰਡ ਹੈਗਾ ਜੀ ਇਹਦਾ 20 ਕਿਲੋ।
20 ਕਿਲੋ। ਥਣਾਂ ਦੀ ਫੁੱਲ ਗਾਰੰਟੀ ਹੈ ਜੀ?
ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਵਜਨ ਵਜੂਦ ਪੂਰਾ ਚੰਗਾ।
ਹਾਂਜੀ।
ਸੂਆ ਬਾਈ ਦੇ ਦੱਸਣ ਮੁਤਾਬਕ ਤੀਜਾ ਸੂੰਦੀ ਹੈ ਤੇ ਤੁਸੀਂ ਤਿਆਰ ਮੰਨ ਕੇ ਇਹਦਾ ਸੌਦਾ ਕਰ ਸਕਦੇ ਹੋ। ਥਣ ਭਾਂਡੇ ਦੀ ਵੀਰੇ ਇਹ ਵੀ ਪੂਰੀ ਸਾਫ ਆ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਰੀਡ ਕੁਆਲਿਟੀ ਦੇ ਪੱਖ ਤੋਂ ਵੀਰੇ ਪੂਰੀ ਚੰਗੀ ਆ, ਫੁੱਲ ਚਮਕ ਦਮਕ ਵਾਲੀ ਆ, ਸੰਭੀ ਪਲੀ ਆ, ਸੋਹਣਾ ਕੱਟ ਵਾਲਾ, ਫਿੱਟ ਫਿੱਟ ਲੇਵਾ, ਥਣ ਮੁੱਠੀ ਵਾਲਾ, ਕੱਲਾ ਕੱਲਾ ਨਿਖੜਵਾ। ਰੰਗ ਕੁਆਲਿਟੀ ਤੁਸੀਂ ਇਹਦੀ ਦੇਖ ਹੀ ਸਕਦੇ ਹੋ ਜੀ। ਸੋਹਣੇ ਸਾਈਜ਼ ਦਾ ਲੱਗਿਆ ਵਾ ਵੀਰੇ ਇਹਦੇ ਥਣ। 20 ਲੀਟਰ ਦੁੱਧ ਬਾਈ ਦੱਸਦਾ ਕਿ ਪਿਛਲੇ ਸੂਏ ਇਹਦਾ ਦਿੱਤਾ ਹੋਇਆ ਜੀ। ਬਾਕੀ ਗਰਮੀਆਂ ਦੇ ਤੋਹਫੇ ਆ ਜੀ। ਕੋਈ ਗੱਲ ਨਹੀਂ ਵੀਰੇ, ਮੋੜ ਲਈ ਥੋੜਾ ਜਿਹਾ, ਕੈਮਰੇ ਤੋਂ ਡਰਦਾ ਉਧਰਲੇ ਪਾਸੇ।
ਹੈਂ? ਕੋਈ ਨਾ ਹੁਣ।
ਇੱਧਰ ਨੂੰ ਲੈ ਆਓ ਜੀ, ਕੋਈ ਗੱਲ ਨਹੀਂ। ਥਣ ਮੰਜੇ ਦੇ ਪਾਵਿਆਂ ਵਰਗਾ, ਬਾਕੀ ਵੀਰੇ ਨਿੱਗਰ ਨਰੋਈ ਆ, ਸੰਭੀ ਪਲੀ ਆ ਜੀ। ਥਣ ਮੈਂ ਤੁਹਾਨੂੰ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨਾ। ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਰਗੀ। ਲੈ ਚੱਲੀ ਵੀਰੇ। ਬਰੀਡ ਕੁਆਲਿਟੀ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ ਜੀ। ਤੇ ਇਹਦੀ ਬਾਈ ਕੀਮਤ ਕੀ ਰਹਿਣ ਵਾਲੀ ਆ ਜੀ?
75,000 ਜੀ। ਹਾਂਜੀ।
75,000 ਰੁਪਿਆ। ਹੋ ਜੂ ਮਾੜਾ ਮੋਟਾ ਲੈਸ ਜੀ?
ਹਾਂਜੀ, ਕਰਦੇ ਹਾਂ ਜੀ।
ਜੇ ਕੋਈ ਜੋੜਾ ਲੈ ਜੂ ਜ਼ਿਆਦਾ ਹੋ ਜੂ ਮਾਣ ਤਾਣ ਜੀ?
ਹਾਂਜੀ।
ਠੀਕ ਆ। ਨਗ ਨੰਬਰ ਆ ਗਿਆ ਬਾਈ ਆਪਣਾ 4। ਇਹਦਾ ਸੂਆ ਕਿੰਨਵਾਂ ਜੀ?
ਇਹ ਹੈਗੀ ਹੈ ਤੀਜਾ ਹੀ ਹੈ।
ਤੀਜਾ ਸੂਆ। ਇਹ ਕਿੰਨਾ ਕੁ ਸਮਾਂ ਕੱਢਦੀ ਆ ਜੀ?
ਇਹ 20-25 ਦਿਨ ਲੈ ਜੂ ਜੀ।
20 ਤੋਂ 25 ਦਿਨ, ਜਾਣੀ ਮਹੀਨਾ ਮੰਨ ਕੇ ਆ ਜੇ ਅਗਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਥਣਾਂ ਦੀ ਫੁੱਲ ਗਾਰੰਟੀ ਆ?
ਹਾਂਜੀ।
ਠੀਕ ਆ, ਲੈ ਚੱਲੀ ਵੀਰੇ। ਸੂਆ ਬਾਈ ਦੱਸਦਾ ਕਿ ਇਹ ਵੀ ਤੀਜਾ ਸੂੰਦੀ ਆ। ਸਾਂਭ ਸੰਭਾਲ ਦਾ ਸਮਾਂ ਇਹਦਾ ਵੀਰੇ ਬਾਕੀ ਆ।
ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ। ਦਿਨ ਜਿਹੜੇ ਬਾਈ ਦੱਸਦਾ ਕਿ 20 ਤੋਂ 25 ਪਏ ਆ, ਤੁਸੀਂ ਸੌਦਾ ਇਹਦਾ ਇੱਕ ਮਹੀਨਾ ਮੰਨ ਸਕਦੇ ਆ ਬਈ ਸੌਦਾ ਕਰਨ ਵੇਲੇ, ਬਈ ਇੱਕ ਮਹੀਨਾ ਖੁੱਲਾ ਲੈ ਜੂਗੀ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਰੋਕ ਲਈ ਵੀਰੇ। ਦੁੱਧੋਂ ਬਿਲਕੁਲ ਡਰਾਈ ਆ ਜੀ। ਥਣ ਚੈੱਕ ਕਰ ਲਓ, ਥਣ ਤੁਹਾਨੂੰ ਪਾਸ ਬਾਈ ਕਹਿੰਦਾ ਆਪਾਂ ਕਰਾ ਦਾਂਗੇ, ਉਹ ਤੁਸੀਂ ਆਪਦੀ ਤਸੱਲੀ ਵਾਸਤੇ ਵੀਰੇ ਪਾਸ ਕਰ ਵੀ ਸਕਦੇ ਆ। ਬਾਕੀ ਚੰਗੀ ਆ। ਅੱਜ ਮਿਲ ਵੀ ਵੀਰੇ ਤੁਹਾਨੂੰ ਫਿਰ ਵੱਛੀਆਂ ਵਾਲੇ ਮੁੱਲ 'ਚ ਜਾਣੀ ਆ। ਜਿਹੜੇ ਵੀਰ ਨੇ ਸਾਂਭੀ, ਮਹੀਨਾ ਸਾਂਭ ਸੰਭਾਲ ਕੀਤੀ ਤੇ ਫਿਰ ਉਹਨੇ ਸਾਂਭ ਸੰਭਾਲ ਦੀ ਕੀਮਤ ਲੈਣੀ ਆ। ਤੇ ਜੇ ਕੋਈ ਵੀਰ, ਸਹੀ ਗੱਲ ਹੈ, ਜਿੱਦੇ ਤਿਆਰ ਹੋ ਗਈ ਉਹਦੇ ਤਾਂ ਵੀਰੇ ਫੁੱਲ ਰੁਪਈਆਂ ਦੀ ਵਹਿੜ ਆ। ਤੇ ਅੱਜ ਕੱਚੀ ਕੱਚੀ ਦੀ ਕੀਮਤ ਬਾਈ ਇਹਦੀ?
45,000 ਰੁਪਏ ਜੀ।
ਅੱਜ 45 ਵੱਛੀਆਂ ਵਾਲੇ ਮੁੱਲ 'ਚ ਹੀ ਦੇ ਦੇਣੀ ਆ।
ਹਾਂਜੀ।
45,000 ਰੁਪਈਆ, ਇੱਕ ਮਹੀਨਾ ਸਾਂਭਣੀ ਪੈਣੀ ਆ। ਤੇ
ਚਲ ਆਵੇ, ਆਪਦਾ ਡਾਕਟਰ ਲੈ ਆਵੇ ਚੈੱਕ।
ਬਾਈ ਕਹਿੰਦਾ ਬੇਨਤੀ ਆ, ਜੇ ਕਿਸੇ ਵੀਰ ਨੇ ਆਪਦੀ ਤਸੱਲੀ ਕਰਨੀ ਆ ਤਾਂ ਡਾਕਟਰ ਸਾਹਿਬਾਨ ਲੈ ਕੇ ਆਵੇ ਵੀਰੇ ਨਾਲ, ਤਾਂ ਕਿ ਡਾਕਟਰ ਸਾਹਿਬਾਨ ਨੇ ਦੱਸ ਹੀ ਦੇਣਾ ਬਾਈ ਕਿੰਨਾ ਕੁ ਸਮਾਂ ਹਜੇ ਲੈਂਦੀ ਆ। 20 ਤੋਂ 25 ਪਏ ਆ, ਤੁਸੀਂ ਮਹੀਨਾ ਮੰਨ ਕੇ ਸੌਦਾ ਕਰ ਸਕਦੇ ਆ। ਜਰਸੀ ਵੈੜ ਬਾਈ ਇਹਦੀ ਆ ਗਈ। ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਹੈਗਾ ਜੀ, ਪਹਿਲਾਂ ਹੀ ਹੈ।
ਦੰਦੋਂ ਕਿਵੇਂ ਆ ਜੀ ਇਹ?
ਚੌਗੀ ਹੈ।
ਮੂੰਹ ਤੋਂ ਚਾਰ ਦੰਦ ਆ। ਤੇ ਬਈ ਆ ਜਿਹੜਾ ਟੈਮਕਣਾ ਜਾਂ ਥਣ ਦੇ ਨਾਲੇ ਚੱਲਦਾ ਚੁਲਦਾ ਤਾਂ ਨਹੀਂ?
ਨਹੀਂ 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 ਚੱਲਦਾ।
ਕੋਈ ਸੁਰਾਖ ਨਹੀਂ ਇਹਦੇ ਚ ਜੀ?
ਨਹੀਂ ਜੀ।
ਠੀਕ ਆ, ਕਿੰਨਾ ਸਮਾਂ ਕੱਢਦੀ ਆ ਜੀ?
10 ਕੁ ਦਿਨ ਲੈ ਗਈ ਜੀ।
ਲਾ ਲਈ ਆਈ ਵੀਰੇ ਬਾਹਰ ਨੂੰ। ਬਿਊਟੀ ਬਹੁਤ ਚੰਗੀ ਆ, ਹੈ ਵੀ ਹਜੇ ਬੱਚਾ ਹੀ ਆ ਵੀਰੇ। ਰੰਗ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ ਤੇ ਤਿਆਰੀ ਬਹੁਤ ਸੋਹਣੀ ਕੀਤੀ ਹੋਈ ਆ। ਸੋਹਣਾ ਮੁੱਠੀ ਵਾਲਾ ਥਣ, ਫਿੱਟ ਫਿੱਟ ਲੇਵਾ, ਰੰਗ ਬਰੀਡ ਦੀ ਪੂਰੀ ਚੰਗੀ ਆ ਜੀ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਲੱਗਿਆ ਵਾ। ਬਰੀਡ ਕੁਆਲਿਟੀ ਸੋਹਣਾ ਫਿੱਟ ਫਿੱਟ ਲੇਵਾ ਵੀਰੇ। ਕੋਈ ਗੱਲ ਨਹੀਂ ਵੀਰੇ, ਡਰਦੀ ਹੈ ਥੋੜਾ ਜਿਹਾ ਹਨਾ। ਰੰਗ ਪ੍ਰਿੰਟ ਪੂਰਾ ਚੰਗਾ ਹਨਾ ਬਾਈ। ਮੰਨ ਲਓ ਜਿੱਦੇ ਕਰਮ ਵਾਲੀ ਤਿਆਰ ਹੋਈ ਉਹਦੇ ਤਾਂ ਫਿਰ ਤੁਹਾਨੂੰ ਵੀ ਪਤਾ ਐਨ ਫਸੀ ਖੜੀ ਹੋਣਾ, ਕਿਉਂਕਿ ਜਿਹੜੀ ਹਵਾਨੇ ਦੀ ਬਿਊਟੀ ਇਹਦੀ ਬਹੁਤ ਜ਼ਿਆਦਾ। ਮੂੰਹ ਤੋਂ ਚਾਰ ਦੰਦ ਬੱਚਾ ਹੀ ਆ। ਤੇ ਇਹਦੀ ਬਈ ਕੀਮਤ ਕੀ ਰਹਿਣ ਵਾਲੀ ਹੈ ਜੀ?
ਇਹਦੀ 55,000 ਰੁਪਏ।
55,000 ਰੁਪਿਆ, ਠੀਕ ਆ। ਇਹਦੀ ਕੀਮਤ ਬਾਈ ਕਹਿੰਦਾ ਰਹਿਣ ਵਾਲੀ ਆ 55,000 ਰੁਪਿਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਅੱਗੇ ਵੀਰੇ ਆ ਗਈ ਹੀਫਰ।
ਹਾਂਜੀ।
ਇਹਦੀ ਉਮਰ ਕਿੰਨੀ ਹੈ ਜੀ?
ਉਮਰ ਹੈਗੀ ਆ ਜੀ ਦੰਦ।
ਇਹ ਦੰਦੀਆਂ ਚੜੀ ਹੈ ਜੀ।
ਫੁੱਲ ਦੰਦੀ ਹੈ ਜੀ?
ਹਾਂਜੀ, ਛਿੱਗੀ ਹੈ।
ਨਹੀਂ, ਰਹਿੰਦੀ ਆ ਕੱਲੀਆਂ ਖੜੀਆਂ।
ਠੀਕ ਆ, ਮੂੰਹ ਤੋਂ 6 ਦੰਦ ਆ।
ਹਾਂਜੀ।
AI ਵਗੈਰਾ ਹੋਈ ਆ ਜੀ ਇਹਦੀ?
ਨਹੀਂ ਆਪਣੇ।
ਨਹੀਂ, ਆਪਾਂ ਇਹਦੀ ਸਫਾਈ ਕਰਾਈ ਹੈ ਜੀ ਹੁਣ, ਐਵੇਂ ਝੂਠ ਮਾਰ ਕੇ ਨਹੀਂ ਦੇਣੀ।
ਠੀਕ ਆ ਜੀ, ਠੀਕ ਆ।
ਸਾਡੇ ਕੋਲ ਤਾਂ ਭਾਵੇਂ ਮਾਲ ਵੱਧ ਗਿਆ ਪੂਰਾ, ਆਪਾਂ ਸਾਰਾ ਵੇਚ ਦੇਣ ਲੱਗੇ ਆ।
ਇਹ ਤਾਂ ਗੱਲ ਹੈਗੀ ਆ, ਜਾਣੀ ਆਪਾਂ ਦਵਾਈ ਵਗੈਰਾ ਭਰਾਤੀ ਆ।
ਹਾਂਜੀ।
ਹਾਂਜੀ ਹਾਂਜੀ।
ਠੀਕ ਆ। ਨਿੱਗਰ ਵੀਰੇ ਪੂਰੀ ਚੰਗੀ ਆ, ਦੰਦੋਂ 6 ਦੰਦ ਆ ਜੀ। ਤੇ ਝੋਲੀ ਰੋਕ ਲਈ ਵੀਰੇ, ਇਹਨੂੰ ਮਾੜਾ ਜਿਹਾ ਰੋਕ ਲਈ, ਆਪਾਂ ਝੋਲੀ ਚੈੱਕ ਕਰਾ ਦਈਏ, ਕਿਉਂਕਿ ਝੋਲੀ ਕਰਮ ਵਾਲੀ ਦੀ ਬਹੁਤ ਕਮਾਲ ਦੀ ਆ।
ਥਣ ਭਾਂਡਾ ਪੂਰਾ ਸਾਫ ਆ, ਲਓ ਜੀ।
ਕੋਈ ਕੋੜ ਜਾਂਗ ਨਹੀਂ।
ਠੀਕ ਆ, ਲਓ ਜੀ, ਹੁਣ ਕਰ ਸਕਦੇ ਹੋ ਝੋਲੀ। ਬਹੁਤ ਸੋਹਣਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾ। ਬਾਕੀ ਬਰੀਡ ਕੁਆਲਿਟੀ ਵੀਰੇ ਤੁਹਾਡੇ ਸਾਹਮਣੇ ਹੀ ਆ, ਨਿੱਗਰ ਆ, ਵਜਨ ਵਜੂਦ ਵਾਲੀ ਆ। ਬਾਕੀ ਪਿੱਠ ਪੂੜੇ ਦੀ ਚੌੜਾਈ ਚੈੱਕ ਕਰ ਲਓ। ਬਾਈ ਦੱਸਦਾ ਕਿ ਆਪਾਂ ਦਵਾਈ ਵਗੈਰਾ ਇਹਦੇ ਭਰਾਤੀ ਆ। ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਇਹ ਆਈ ਅਗਲਾ ਆਪਦਾ ਚੰਗਾ ਮਾੜਾ ਸੀਮਨ ਜਿਹੋ ਜਿਹਾ ਮਰਜ਼ੀ ਲਵਾ ਲਵੇ, ਅੱਗੇ ਹੀਟ ਕੱਢੂਗੀ ਕਰਮ ਵਾਲੀ। ਤੇ ਇਹਦੀ ਕੀਮਤ ਕੀ ਰਹਿਣ ਵਾਲੀ ਆ ਬਾਈ?
20,000 ਆ ਜੀ।
20,000 ਰੁਪਿਆ ਵਿੱਚੋਂ ਹੋ ਜੂ ਮਾੜਾ ਮੋਟਾ ਜੀ?
ਹਾਂਜੀ, ਕਰਦਾ।
ਠੀਕ ਆ, 20,000 ਰੁਪਿਆ ਇਹਦੀ ਕੀਮਤ ਰਹਿਣ ਵਾਲੀ ਹੈ, ਵਿੱਚੋਂ ਬਾਈ ਕਹਿੰਦਾ ਮਾਣ ਤਾਣ ਆਪਾਂ ਕਰ ਦਾਂਗੇ। ਨੰਬਰ ਸਕਰੀਨ ਤੇ ਚੱਲੂਗਾ ਜੀ। ਧੰਨਵਾਦ।